ਚੰਦ ਸਕਿੰਟਾਂ ਵਿੱਚ।
ਮਨਪ੍ਰੀਤ ਕੌਰ, ਜਿਹੜੀ ਕਿ ਵਿਕਟਿਮ, ਮਰਨ ਵਾਲੇ ਦੀ ਵਾਈਫ, ਰਵਿੰਦਰ ਸਿੰਘ ਉਰਫ ਸੁਖਾ ਔਰ ਤੇਜ ਸਿੰਘ, ਤੇਜ ਸਿੰਘ ਮਰਨ ਵਾਲੇ ਦਾ ਸਹੁਰਾ ਹੈ। ਇਹਦੇ ਵਿੱਚ ਮੰਤਵ ਇਹ ਸੀ ਕਿ ਮਨਪ੍ਰੀਤ ਕੌਰ ਦੇ ਇਲਿਸਿਟ ਰਿਲੇਸ਼ਨ ਸੀ ਰਵਿੰਦਰ ਕੁਮਾਰ ਉਰਫ ਸੁਖਾ, ਜਿਹੜਾ ਕਿ ਤੀਜਾ ਐਕਿਊਜ਼ਡ ਹੈ, ਉਹਦੇ ਨਾਲ। ਇੱਕ ਵਾਰਦਾਤ ਸਿਟੀ ਕੋਟਕਪੂਰਾ ਸੰਧਵਾ ਪਿੰਡ 'ਚ ਹੋਈ ਸੀ, ਦੂਜੀ ਜਿਹੜੀ ਵਾਰਦਾਤ ਹੈ ਉਹ ਕਮਿਆਣਾ ਪਿੰਡ 'ਚ, ਤਾਂ ਤੀਜੀ ਕੱਲ੍ਹ ਨਾਨਕਸਰ ਬਸਤੀ 'ਚ ਹੋਈ ਸੀ। ਔਰ ਸਾਰੇ ਜਿਹੜੇ ਸ਼ੱਕੀ ਦੋਸ਼ੀ ਸੀ, ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਔਰ ਸ਼ਾਮ ਤੱਕ ਸਾਡੀ ਸੀ ਆਈ ਏ ਦੀ ਟੀਮਸ ਔਰ ਸਾਡੇ ਥਾਣੇ ਦੀ ਟੀਮਾਂ ਨੇ ਬਹੁਤ ਤਵਰਿਤ ਕਾਰਵਾਈ ਕਰਦੇ ਹੋਏ ਦੋਸ਼ੀ ਚੰਦ ਸਿੰਘ, ਹਰਬੰਸ ਕੌਰ ਔਰ ਇੱਕ ਨਾਬਾਲਿਗ ਵਿਅਕਤੀ ਹੈ, ਉਹਨੂੰ ਅਰੈਸਟ ਕਰ ਲਿਆ ਗਿਆ। ਔਰ ਇੱਕ ਪ੍ਰੋਪਰ ਤਰੀਕੇ ਨਾਲ ਇੱਕ ਮੋਟਰਸਾਈਕਲ ਤੇ ਤੇਜ ਸਿੰਘ ਔਰ ਰਵਿੰਦਰ ਕੁਮਾਰ ਸੁੱਖਾ ਉੱਥੇ ਗਏ ਰਾਤੀ ਔਰ ਤੇ ਉਹਦਾ ਮਰਡਰ ਕਰਤਾ। ਇਹ ਜਿਹੜਾ ਵੈਪਨ ਹੈ, ਇਹ ਰਵਿੰਦਰ ਕੁਮਾਰ ਉਰਫ ਸੁੱਖੇ ਦਾ ਨਜਾਇਜ਼ ਵੈਪਨ ਹੈ। ਉਹਨੇ ਪੁਆਇੰਟ ਬਲੈਂਕ ਰੇਂਜ ਤੇ ਉਹਦੇ ਸਿਰ ਤੇ ਫਾਇਰ ਕੀਤਾ। ਔਰ ਜਦੋਂ ਉੱਥੇ ਡੌਗ ਸਕੁਆਡ ਦੀ ਹੈਲਪ ਨਾਲ ਔਰ ਸਾਡੀ ਫੋਰੈਂਸਿਕ ਐਨਾਲਿਸਿਸ ਦੀ ਹੈਲਪ ਨਾਲ ਜਦੋਂ ਸਾਇੰਟੀਫਿਕਲੀ ਉਹਦੀ ਇੰਜਰੀ ਦਾ ਇੱਕ ਪ੍ਰਾਈਮਾ ਫੇਸੀ ਐਨਾਲਿਸਿਸ ਕੀਤਾ ਗਿਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਵਿੱਚ ਤਿੰਨ ਦਿਨ ਤਿੰਨ ਕਤਲ ਤੇ ਤਿੰਨੇ ਹੀ ਟਰੇਸ। ਲਗਾਤਾਰ ਹੋਏ ਇਹਨਾਂ ਤਿੰਨਾਂ ਕਤਲਾਂ ਵਿੱਚ ਪੁਲਿਸ ਨੇ ਵੀ ਲਗਾਤਾਰ ਹੀ ਕੰਮ ਕੀਤਾ ਤੇ ਤਿੰਨੇ ਟਰੇਸ ਕਰ ਲਏ। Faridkot ਜ਼ਿਲ੍ਹੇ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੇ ਅਨੁਸਾਰ ਇਹਨਾਂ ਤਿੰਨਾਂ ਕਤਲਾਂ ਵਿੱਚੋਂ ਦੋ ਕਤਲ ਨਜਾਇਜ਼ ਸਬੰਧਾਂ ਨੂੰ ਲੈ ਕੇ ਹੋਏ ਆ ਤੇ ਉਹਨਾਂ ਵਿੱਚੋਂ ਵੀ ਇੱਕ ਕਤਲ ਪਤਨੀ ਨੇ ਆਪਣੇ ਆਸ਼ਿਕ ਨਾਲ ਰਲ ਕੇ ਕੀਤਾ ਹੈ। ਕੀ ਇਹ ਸਾਰਾ ਮਾਮਲਾ, ਆਓ ਸੁਣਦੇ ਹਾਂ ਡਾਕਟਰ ਪ੍ਰਗਿਆ ਜੈਨ ਦੀ ਜ਼ੁਬਾਨੀ।
ਅ, Faridkot ਪੁਲਿਸ ਦੀ ਅ, ਜਿਹੜੀ ਟੀਮ ਹੈ, ਉਹਦੇ ਵੱਲੋਂ ਇੱਕ ਬਹੁਤ ਹੀ ਸੂਝਵਾਨ ਤਰੀਕੇ ਨਾਲ ਕੰਮ ਕਰਦੇ ਹੋਏ ਪਿਛਲੇ ਚਾਰ ਦਿਨਾਂ 'ਚ Faridkot ਜ਼ਿਲ੍ਹੇ ਦੇ ਵੱਖ-ਵੱਖ ਏਰੀਆਜ਼ 'ਚ ਤਿੰਨ ਮਰਡਰ ਦੀ ਵਾਰਦਾਤਾਂ ਹੋਈਆਂ ਸੀਗੀਆਂ, ਜਿਹ 'ਚ ਇੱਕ ਵਾਰਦਾਤ ਸਿਟੀ ਕੋਟਕਪੂਰਾ ਸੰਧਵਾ ਪਿੰਡ 'ਚ ਹੋਈ ਸੀ, ਦੂਜੀ ਜਿਹੜੀ ਵਾਰਦਾਤ ਹੈ ਉਹ ਕਮਿਆਣਾ ਪਿੰਡ 'ਚ, ਤਾਂ ਤੀਜੀ ਕੱਲ੍ਹ ਨਾਨਕਸਰ ਬਸਤੀ 'ਚ ਹੋਈ ਸੀ। ਉਹ ਤਿੰਨੋਂ ਹੀ ਜਿਹੜੇ ਕੇਸਿਸ ਸੀਗੇ, ਇਨੀਸ਼ੀਅਲੀ ਬਲਾਈਂਡ ਮਰਡਰ ਕੇਸਿਸ ਸੀ ਔਰ Faridkot ਪੁਲਿਸ ਦੀ team led by S P D and D S P Faridkot, D S P Kotkapura, D S P D ਔਰ ਐਸਐਚਓ ਸਦਰ Faridkot, ਐਸਐਚਓ ਸਿਟੀ ਕੋਟਕਪੂਰਾ ਔਰ ਉਹਨਾਂ ਦੀ ਔਰ S H O city to Kotkapura, incharge C I A, ਇਹਨਾਂ ਦੀ ਸਾਰੀ ਟੀਮਾਂ ਨੇ ਬਹੁਤ ਹੀ ਅ, ਸਮਝਦਾਰੀ ਨਾਲ ਕੰਮ ਕਰਦੇ ਹੋਏ ਇਹ ਸਾਰੇ ਹੀ ਬਲਾਈਂਡ ਮਰਡਰ ਕੇਸਿਸ ਨਾ ਹੀ ਸਿਰਫ ਟਰੇਸ ਕੀਤੇ, ਬਲਕਿ ਸਾਰੇ ਹੀ ਦੋਸ਼ੀਆਂ ਨੂੰ ਇਨ ਰਿਕਾਰਡ ਟਾਈਮ ਅਰੈਸਟ ਵੀ ਕੀਤਾ। ਪਹਿਲਾ ਜਿਹੜਾ ਮਾਮਲਾ ਸੀ, ਉਹ ਸੱਤ ਜੁਲਾਈ ਨੂੰ ਰਜਿਸਟਰ ਹੋਇਆ ਪਿੰਡ ਸੰਧਵਾ ਵਿਖੇ, ਜਿੱਥੇ ਜਗਮੋਹਨ ਸਿੰਘ ਦੀ ਡੈੱਡ ਬਾਡੀ ਜਿਹੜੇ ਖੇਤ ਹੈ ਉਹਦੇ ਚੋਂ ਮਿਲੀ ਸੀ। ਤਾਂ ਜਦੋਂ ਸਾਡੀਆਂ ਟੀਮਾਂ ਉੱਥੇ ਪਹੁੰਚੀ ਤਾਂ ਉਹਦੀ ਜਿਹੜਾ ਵਿਕਟਿਮ ਸੀ, ਉਹਦੀ ਆਈਡੈਂਟੀਫਿਕੇਸ਼ਨ ਹੋਈ, ਉਹਦੀ ਫੈਮਿਲੀ ਨੂੰ ਕੰਟੈਕਟ ਕੀਤਾ ਗਿਆ। ਤਾਂ ਉਸ ਤੋਂ ਬਾਅਦ ਜਦੋਂ ਉਹਦੀ ਇੰਜਰੀ ਵੂੰਡ ਦੇਖਾ ਗਿਆ ਤੇ ਇਹ ਪਤਾ ਚੱਲਿਆ ਕਿ ਇਹ ਮਰਡਰ ਕੇਸ ਹੈ, ਇਹ ਨਾਰਮਲ ਇੰਜਰੀ ਨਹੀਂ ਹੈ। ਉਸੀ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਉਹਦੀ ਫੈਮਿਲੀ ਦੇ ਸਟੇਟਮੈਂਟਸ ਲਿਖੇ ਗਏ ਔਰ ਸਾਰੇ ਜਿਹੜੇ ਸ਼ੱਕੀ ਦੋਸ਼ੀ ਸੀ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਔਰ ਸ਼ਾਮ ਤੱਕ ਸਾਡੀ ਸੀ ਆਈ ਏ ਦੀ ਟੀਮਸ ਔਰ ਸਾਡੇ ਥਾਣੇ ਦੀ ਟੀਮਾਂ ਨੇ ਬਹੁਤ ਤਵਰਿਤ ਕਾਰਵਾਈ ਕਰਦੇ ਹੋਏ ਦੋਸ਼ੀ ਚੰਦ ਸਿੰਘ, ਹਰਬੰਸ ਕੌਰ ਔਰ ਇੱਕ ਨਾਬਾਲਿਗ ਵਿਅਕਤੀ ਹੈ, ਉਹਨੂੰ ਅਰੈਸਟ ਕਰ ਲਿਆ ਗਿਆ। ਇਹ 'ਚ ਐਫ ਆਈ ਆਰ ਨੰਬਰ ਇੱਕ ਸੌ ਅਠਾਰਾਂ ਮਿਤੀ ਸੱਤ ਜੁਲਾਈ। ਇਹਦੇ 'ਚ ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜਾ ਵਿਕਟਿਮ ਸੀ ਉਹਦੇ ਕੁਝ ਇਲਿਸਿਟ ਰਿਲੇਸ਼ਨਸ ਸੀ ਔਰ ਉਹਦੀ ਤਹਿਤ ਹੀ ਇਹ ਜਦੋਂ ਉੱਥੇ ਪਹੁੰਚਾ ਉਸ ਪਿੰਡ 'ਚ ਤਾਂ ਫਿਰ ਇਨ ਦੋਸ਼ੀਆਂ ਵੱਲੋਂ ਉਹਦੀ ਮਾਰਕੁੱਟ ਕੀਤੀ ਗਈ, ਜਿਸ 'ਤੇ ਫਿਰ ਬਹੁਤ ਜ਼ਿਆਦਾ ਬਲੀਡਿੰਗ ਹੋਣ ਕਰਕੇ ਉਹਦੀ ਉੱਥੇ ਡੈਥ ਹੋ ਗਈ। ਤਾਂ ਸਾਡੀ ਟੀਮਾਂ ਨੇ ਇਹ 'ਚ ਦੋਸ਼ੀਆਂ ਇਹਨੂੰ ਟਰੇਸ ਵੀ ਕੀਤਾ ਤੇ ਦੋਸ਼ੀਆਂ ਨੂੰ ਵੀ ਟਾਈਮਲੀ ਅਰੈਸਟ ਕੀਤਾ। ਜਿਹੜਾ ਸੈਕੰਡ ਮਰਡਰ ਕੇਸ ਸੀ ਉਹ ਪਿੰਡ ਕਮਿਆਣਾ ਦਾ ਹੈ, ਜਿਹਦੇ 'ਚ ਅੱਠ ਜੁਲਾਈ ਨੂੰ ਇੰਦਰਜੀਤ ਸਿੰਘ ਨਾਮ ਦੇ ਬੰਦੇ ਦੀ ਜਿਹੜੀ ਹੈਗੀ ਡੈੱਡ ਬੋਡੀ ਉੱਥੇ ਮਿਲੀ ਉਹਦੇ ਘਰ 'ਚ ਔਰ ਇਹ ਵੀ ਇੱਕ ਕੰਪਲੀਟਲੀ ਬਲਾਈਂਡ ਮਰਡਰ ਕੇਸ ਸੀ, ਜਿਹਦੇ 'ਚ ਇੰਦਰਜੀਤ ਸਿੰਘ ਆਪਣੇ ਘਰੇ ਮੰਜੇ ਤੇ ਸੀ ਔਰ ਉਹਦੇ ਸਿਰ ਤੇ ਇੱਕ ਵੂੰਡ ਸੀ ਜਿਹੜਾ ਕਲੀਅਰ ਨਹੀਂ ਸੀ ਕਿ ਉਹ ਕੀ ਵੈਪਨ ਉਹ 'ਚ ਯੂਜ਼ ਹੋਇਆ ਹੈ। ਤਾਂ ਉਹ 'ਚ ਵੀ ਸਾਡੀ ਟੀਮਾਂ ਉੱਥੇ ਪਹੁੰਚੀ, ਸਾਰੇ ਸੀਨੀਅਰ ਆਫੀਸਰਸ, ਐਸ ਪੀ ਡੀ ਸਾਹਿਬ, D S P Faridkot, D S P D, incharge C I A, S H O Sadar Faridkot, ਸਾਰੇ ਉੱਥੇ ਮੌਕੇ ਤੇ ਪਹੁੰਚੇ ਔਰ ਜਦੋਂ ਉੱਥੇ ਡੌਗ ਸਕੁਆਡ ਦੀ ਹੈਲਪ ਨਾਲ ਔਰ ਸਾਡੀ ਫੋਰੈਂਸਿਕ ਐਨਾਲਿਸਿਸ ਦੀ ਹੈਲਪ ਨਾਲ ਜਦੋਂ ਸਾਇੰਟੀਫਿਕਲੀ ਉਹਦੀ ਇੰਜਰੀ ਦਾ ਇੱਕ ਪ੍ਰਾਈਮਾ ਫੇਸੀ ਐਨਾਲਿਸਿਸ ਕੀਤਾ ਗਿਆ ਤਾਂ ਉਹਦੇ ਜਿਹੜੇ ਟੈਲ ਟੇਲ ਸਾਈਨਸ ਜਿਹਨੂੰ ਕਹਿੰਦੇ ਆ, ਤਫਤੀਸ਼ ਪ੍ਰੋਪਰ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਕਿ ਇਹ ਇੱਕ ਫਾਇਰ ਆਰਮ ਇੰਜਰੀ ਹੋ ਸਕਦੀ ਹੈ। ਉਸ ਤੋਂ ਬਾਅਦ ਫਿਰ ਜਦੋਂ ਸਾਰੇ ਸਸਪੈਕਟਸ ਔਰ ਇੱਕ ਇੱਕ ਬੰਦੇ ਨੂੰ ਜਦੋਂ ਪੁੱਛ ਗਿੱਛ ਉਹਨਾਂ ਦੀ ਸਟਾਰਟ ਕੀਤੀ ਗਈ ਔਰ ਟੈਕਨੀਕਲ ਐਨਾਲਿਸਿਸ ਜਦੋਂ ਹੋਇਆ ਮੋਬਾਈਲ ਡਿਵਾਈਸਿਸ ਦਾ, ਤਾਂ ਫਿਰ ਉਹ 'ਚ ਤਿੰਨ ਜਿਹੜੇ ਦੋਸ਼ੀ ਹੈ ਉਹਨਾਂ ਦਾ ਰੋਲ ਸਾਹਮਣੇ ਆਇਆ। ਮਨਪ੍ਰੀਤ ਕੌਰ ਜਿਹੜੀ ਕਿ ਵਿਕਟਿਮ ਮਰਨ ਵਾਲੇ ਦੀ ਵਾਈਫ, ਰਵਿੰਦਰ ਸਿੰਘ ਉਰਫ ਸੁੱਖਾ ਔਰ ਤੇਜ ਸਿੰਘ। ਤੇਜ ਸਿੰਘ ਮਰਨ ਵਾਲੇ ਦਾ ਸਹੁਰਾ ਹੈ। ਇਹਦੇ ਵਿੱਚ ਮੰਤਵ ਇਹ ਸੀ ਕਿ ਮਨਪ੍ਰੀਤ ਕੌਰ ਦੇ ਇਲਿਸਿਟ ਰਿਲੇਸ਼ਨ ਸੀ ਰਵਿੰਦਰ ਕੁਮਾਰ ਉਰਫ ਸੁੱਖਾ, ਜਿਹੜਾ ਕਿ ਤੀਜਾ ਐਕਿਊਜ਼ਡ ਹੈ ਉਹਦੇ ਨਾਲ, ਔਰ ਇਹਨਾਂ ਨੇ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਇਹਨੇ ਆਪਣੇ ਮਨਪ੍ਰੀਤ ਕੌਰ ਨੇ ਆਪਣੇ ਫਾਦਰ ਨਾਲ ਵੀ ਡਿਸਕਸ ਕੀਤਾ, ਤੇਜ ਸਿੰਘ ਨਾਲ, ਔਰ ਇੱਕ ਪ੍ਰੋਪਰ ਤਰੀਕੇ ਨਾਲ ਇੱਕ ਮੋਟਰਸਾਈਕਲ ਤੇ ਤੇਜ ਸਿੰਘ ਔਰ ਰਵਿੰਦਰ ਕੁਮਾਰ ਸੁੱਖਾ ਉੱਥੇ ਗਏ ਰਾਤੀ ਔਰ ਤੇ ਉਹਦਾ ਮਰਡਰ ਕਰਤਾ। ਇਹ ਜਿਹੜਾ ਵੈਪਨ ਹੈ ਇਹ ਰਵਿੰਦਰ ਕੁਮਾਰ ਉਰਫ ਸੁੱਖੇ ਦਾ ਨਜਾਇਜ਼ ਵੈਪਨ ਹੈ। ਉਹਨੇ ਪੁਆਇੰਟ ਬਲੈਂਕ ਰੇਂਜ ਤੇ ਉਹਦੇ ਸਿਰ ਤੇ ਫਾਇਰ ਕੀਤਾ, ਜਿਸਸੇ ਉਸਕੀ ਮੌਕੇ ਤੇ ਹੀ ਡੈਥ ਹੋ ਗਈ। ਇਹ 'ਚ ਵੀ F I R number ਇੱਕ ਸੌ ਅਠਾਸੀ ਡੇਟਡ ਅੱਠ ਸੱਤ ਦੋ ਹਜ਼ਾਰ ਪੱਚੀ ਰਜਿਸਟਰ ਹੋਈ under section one hundred three and sixty-one two B N S and twenty-five fifty-four ਉਨਾਹਠ Arms Act। ਦੋਸ਼ੀ ਅਰੈਸਟਡ ਹੈਗੇ ਰਵਿੰਦਰ ਕੁਮਾਰ ਉਰਫ ਸੁੱਖਾ, ਤੇਜ ਸਿੰਘ ਔਰ ਮਨਪ੍ਰੀਤ ਕੌਰ।
ਤਾਂ ਇਹ ਕੇਸ ਵੀ ਜਿਹੜਾ ਇੱਕ ਕੰਪਲੀਟਲੀ ਬਲਾਈਂਡ ਕੇਸ ਸੀ ਔਰ ਕਾਫੀ ਇੱਕ ਸੈਂਸੇਸ਼ਨਲ ਕੇਸ ਸੀ, ਉਹਨੂੰ ਵੀ Faridkot ਪੁਲਿਸ ਨੇ ਟਾਈਮਲੀ ਉਹਨੂੰ ਟਰੇਸ ਕੀਤਾ। ਜਿਹੜਾ ਤੀਜਾ ਕੇਸ ਹੈ, ਉਹ ਨਾਨਕਸਰ ਬਸਤੀ Faridkot ਦਾ ਕੇਸ ਹੈ, ਜਿਹਦੇ 'ਚ ਰਜਨੀ ਉਰਫ ਰਾਜਵੀਰ ਕੌਰ ਦਾ ਮਰਡਰ ਹੋਇਆ, ਜਿਹਦੀ ਸੂਚਨਾ ਸਾਨੂੰ ਕੱਲ੍ਹ ਮਿਲੀ। ਔਰ ਇਹ 'ਚ ਵੀ ਕੁਝ ਹੀ ਘੰਟਿਆਂ 'ਚ, ਪੰਜ ਛੇ ਘੰਟਿਆਂ 'ਚ ਹੀ ਐਸਐਚਓ ਸਿਟੀ ਟੂ Faridkot the team ਔਰ ਲੈਡ ਬਾय ਡੀਐਸਪੀ Faridkot, ਉਹਨਾਂ ਨੇ ਦੋਸ਼ੀ ਰਸ਼ਪਾਲ ਸਿੰਘ ਨੂੰ ਕਾਬੂ ਕੀਤਾ। ਔਰ ਇਹ 'ਚ ਰਸ਼ਪਾਲ ਸਿੰਘ ਜੋ ਹੈ, ਉਹ ਰਾਜਵੀਰ ਕੌਰ ਮ੍ਰਿਤਕ ਉਹਦਾ ਹਸਬੈਂਡ ਹੈ। ਇਹਨਾਂ ਦਾ ਮੈਟਰੀਮੋਨੀਅਲ ਡਿਸਪਿਊਟ ਪੁਰਾਣਾ ਚੱਲਦਾ ਸੀ ਔਰ ਉਹਨੇ ਗੁੱਸੇ ਵਿੱਚ ਆ ਕੇ ਇਹਦਾ ਲੇਡੀ ਦਾ ਮਰਡਰ ਕੀਤਾ। F I R number three hundred dated nine seven twenty-five under sections one hundred three one B N S ਥਾਣਾ ਸਿਟੀ Faridkot ਰਜਿਸਟਰ ਕੀਤੀ। ਮਨਪ੍ਰੀਤ ਕੌਰ ਜਿਹੜੀ।